On Air ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਰਸ਼ਾ। ਸਵੇਰੇ ਤੜਕਸਾਰ ਹੀ ਇੱਕ ਭਿਆਨਕ ਹਾਦਸਾ ਵਾਪਰ ਜਾਂਦਾ ਹੈ ਤੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਸ਼ਹਿਰ ਦੀਆਂ, ਜਿੱਥੇ ਸਵੇਰ ਹੁੰਦਿਆਂ ਹੀ ਭਿਆਨਕ ਹਾਦਸਾ ਵਾਪਰਦਾ ਹੈ, ਜਿੱਥੇ ਇੱਕ ਘਰ ਦੀ ਛੱਤ ਡਿੱਗਣ ਕਾਰਨ ਘਰ ਦੇ ਜੀਆਂ ਦੀ ਜੋ ਹੈ ਮੌਤ ਹੋ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਉਸ ਘਰ ਦੀਆਂ, ਜਿਸ ਦੇ ਸਵੇਰੇ ਤੜਕਸਾਰ ਹੀ ਛੱਤ ਡਿੱਗ ਜਾਂਦੀ ਹੈ। ਪਰਿਵਾਰਕ ਮੈਂਬਰ ਆਰਾਮ ਦੇ ਨਾਲ ਸੋ ਰਹੇ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਇਹ ਰਾਤ ਉਹਨਾਂ ਦੀ ਆਖਰੀ ਰਾਤ ਹੈ। ਤਾਂ ਦੱਸ ਦਈਏ ਕਿ ਇਹ ਜੋ ਹਾਦਸਾ, ਇਹ ਹਾਦਸਾ ਹੁਸ਼ਿਆਰਪੁਰ ਦੇ ਅਹਿਮਦ ਨਗਰ ਵਾਰਡ ਨੰਬਰ 14 ਦੇ ਵਿੱਚ ਵਾਪਰਿਆ ਹੈ, ਥਾਣਾ ਟਾਂਡਾ ਜ਼ਿਲ੍ਹੇ ਦੇ ਵਿੱਚ, ਜਿੱਥੇ ਇੱਕ ਘਰ ਦੀ ਛੱਤ ਡਿੱਗ ਗਈ ਹੈ, ਜਿਸ ਕਮਰੇ ਦੇ ਵਿੱਚ ਦੱਸ ਦਈਏ ਕਿ 6 ਮੈਂਬਰ ਰਹਿੰਦੇ ਸਨ, ਜਿਨ੍ਹਾਂ ਦੇ ਵਿੱਚੋਂ ਸ਼ੰਕਰ, ਸ਼ਿਵਾਨੀ ਤੇ ਪੂਜਾ, ਜਿਸ ਦੀ ਉਮਰ 4 ਸਾਲ ਦੱਸੀ ਜਾ ਰਹੀ ਹੈ, ਉਹਨਾਂ ਦੀ ਮੌਤ ਹੋ ਗਈ ਹੈ, ਮੌਕੇ ਤੇ ਹੀ ਮੌਤ ਹੋ ਗਈ ਹੈ। ਤੇ ਇਹਨਾਂ ਦੀ ਜੋ ਦੋ ਬੇਟੀਆਂ ਸਨ, ਸੁਨੀਤਾ ਤੇ ਪ੍ਰੀਤੀ, ਜਿਨ੍ਹਾਂ ਨੂੰ ਜੋ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਤੇ ਉਹਨਾਂ ਦੀ ਪਤਨੀ ਨੂੰ ਵੀ ਜੋ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ, ਜਿਨ੍ਹਾਂ ਦੀ ਜੋ ਕਾਫੀ ਜ਼ਿਆਦਾ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦੀ ਜੋ ਦੋ ਬੇਟੀਆਂ ਹਨ, ਉਹਨਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਹੈ। ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਹੁਸ਼ਿਆਰਪੁਰ ਤੋਂ, ਜਿੱਥੇ ਮਕਾਨ ਦੀ ਛੱਤ ਡਿੱਗਣ ਕਾਰਨ ਪਰਿਵਾਰਕ ਮੈਂਬਰਾਂ ਦੀ ਮੌਤ ਹੋ ਗਈ ਹੈ ਤੇ ਕੁਝ ਜੋ ਹਨ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਮਾਂ ਨੇ ਰੋ ਰੋ ਕੇ ਆਪਣਾ ਹਾਲ ਬਿਆਨ ਕੀਤਾ ਹੈ। ਅੱਗੋਂ ਇਸ ਮਾਮਲੇ ਤੇ ਮਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਸੁਣ ਸਕਦੇ ਹੋ।
फिर क्या हुआ सुबह 5 बजे?
घर
5 बजे भाजी वो उठ गए थे, लाइट चल गए थे तो बाहर ਬੂਹੇ ਮੂਹਰੇ बैठे थे। फिर लाइट आया, उसके बाद ये सारे सोने चल गए, तो मैं ਭਾਂਡੇ ਮਾਂਜ के ना, झाड़ू लगा के, मैं नहा के फिर मैं ਪੌੜੀ ਤੇ चढ़न लग रही थी कि एकदम ही ਡਿੱਗ ਪਏ ਹੈਗੇ।
घर वाले का क्या नाम है?
शंकर।
शंकर?
हाँ, शंकर मंडल।
उसके पिता का नाम क्या है?
उसका पिता का बादल मंडल।
कहाँ से आप रहते, कहाँ पे हो?
मेरा बिहार, भागलपुर डिस्ट्रिक्ट।
क्या करते हो यहाँ पे?
काम करते हैं।
ਅੱਜ ਅਈਆਪੁਰ ਦੇ ਵਿੱਚ ਬਹੁਤ ਹੀ ਮੰਦਭਾਗੀ ਖਬਰ ਆ। ਮੈਨੂੰ ਜਸਟ 30 ਮਿੰਟ ਪਹਿਲਾਂ ਪਤਾ ਲੱਗਾ ਕਿ ਇੱਕ ਪਰਦੇਸੀ ਪਰਿਵਾਰ ਸੀਗਾ, ਜਿਹਦੇ ਤਿੰਨ ਬੱਚੀਆਂ ਸੀ ਤਾਂ ਹਸਬੈਂਡ ਵਾਈਫ ਸੀਗੇ, ਕੁੱਲ 6 ਮੈਂਬਰ ਸੀਗੇ। ਤਾਂ ਜਿਨ੍ਹਾਂ ਦੇ ਵਿੱਚੋਂ ਦੋ ਬੱਚੀਆਂ ਦੀ ਤੇ ਇੱਕ ਹਸਬੈਂਡ ਦੀ, ਇਹਨਾਂ ਦੀ ਡੈਥ ਹੋ ਗਈ ਹੈ ਔਰ ਦੋ ਬੱਚੀਆਂ ਤੇ ਇਹ ਆਪ ਠੀਕ ਹੈ, ਉਹਨਾਂ ਦੇ ਵੀ ਇਲਾਜ ਚੱਲ ਰਿਹਾ ਜਿਹਦੇ ਦੋ ਬੱਚੀਆਂ ਦਾ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਬਿਲਡਿੰਗਾਂ ਆਪ ਜੀ ਨੂੰ ਲੱਗਦਾ ਹੈ ਕਿ ਬਰਸਾਤ ਦਾ ਮਹੀਨਾ ਆ, ਤੁਹਾਨੂੰ ਲੱਗਦਾ ਹੈ ਗਿਰ ਸਕਦੀ ਹੈ ਜਾਂ ਕਿੱਦਾਂ, ਉਹ ਜੇ ਤਾਂ ਸ਼ਹਿਰ ਦੇ ਵਿੱਚ ਰਹਿੰਦੇ ਤਾਂ ਈਓ ਦਫ਼ਤਰ ਦੇ ਵਿੱਚ ਕੰਟੈਕਟ ਕਰੋ ਜਾਂ ਮੇਰੇ ਨਾਲ ਕੰਟੈਕਟ ਕਰ ਲਓ।
ਕਿਉਂਕਿ ਬਰਸਾਤ ਦੇ ਨਾਲ ਜਿਹੜੀਆਂ ਕੱਚੀਆਂ ਬਿਲਡਿੰਗਾਂ, ਪੁਰਾਣੀਆਂ ਬਿਲਡਿੰਗਾਂ, ਉਹ ਡਿੱਗਣ ਦੇ ਚਾਂਸ ਜ਼ਿਆਦਾ ਹੁੰਦੇ ਆ। ਤਾਂ ਇਹਨੂੰ ਜ਼ਰੂਰ ਵਿਚਾਰਿਆ ਜਾਵੇ ਤਾਂ ਕਿ ਹੋਰ ਪਰਿਵਾਰ ਕਿਸੇ ਦਾ ਨੁਕਸਾਨ ਨਾ ਹੋ ਸਕੇ। ਤਾਂ ਬਾਕੀ ਜੋ ਵੀ ਸਰਕਾਰ ਵੱਲੋਂ ਲੀਗਲੀ ਹੈਲਪ ਹੋ ਸਕਦੀ ਹੈ, ਵੱਧ ਤੋਂ ਵੱਧ ਅਸੀਂ ਇਸ ਪਰਿਵਾਰ ਦੀ ਹੈਲਪ ਕਰਾਂਗੇ। ਪਰ ਜਿਹੜਾ ਇਹ ਹੈਪਨ ਹੋਇਆ, ਬਹੁਤ ਹੀ ਮੰਦਭਾਗਾ ਹੋਇਆ ਆ। ਤਾਂ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜੇ ਹੋਰ ਵੀ ਕਿਸੇ ਨੂੰ ਮਹਿਸੂਸ ਹੁੰਦਾ ਕਿ ਮਕਾਨ ਡਿੱਗ ਸਕਦਾ ਹੈ ਜਾਂ ਬਾਲਿਆਂ ਵਾਲੀਆਂ ਕੱਚੀਆਂ ਸ਼ਹਿਰ ਹੈਗੀਆਂ ਆ ਛੱਤਾਂ, ਉਹ ਪਲੀਜ਼ ਕੇਅਰਫੁਲ ਰਹਿਣ ਔਰ ਕੰਟੈਕਟ ਜ਼ਰੂਰ ਕਰਨ। ਬਹੁਤ ਬਹੁਤ ਧੰਨਵਾਦ।